ਸਲੋ ਜੀ, ਜਲੰਧਰ Nanak Hut ਕੱਪੜੇ ਦੀ ਫੈਕਟਰੀ ਨੇ ਗਰਮੀਆਂ ਦੇ ਸੂਟਾਂ ਰੇਟਾਂ 'ਚ ਕਰਤਾ ਵੱਡਾ ਧਮਾਕਾ। ਜਿਹੜਾ ਤੁਸੀਂ ਬਾਜ਼ਾਰਾਂ ਜਾ ਕੇ ਲੈਂਦੇ ਹੋ ਰੈਡੀਮੇਡ ਪਲਾਜੋ ਸੂਟ 12 1200, 15 1500 'ਚ, ਲੈ ਜਾਓ ਸਿਰਫ 395 'ਚ। ਆਹ ਦੇਖੋ ਬੁਲਬੁਲ ਦਾ ਬੱਚਾ, ਮਸਲੀਨ ਦੇ ਸੂਟ, ਕੋਈ ਕਹਿੰਦਾ 2500 ਰੁਪਈਆ, ਕੋਈ ਕਹਿੰਦਾ 3000, ਲੈ ਜਾਓ 495 ਦੇ ਵਿੱਚ। ਦੇਖੋ 495 'ਚ ਬੁਲਬੁਲ ਦੇ ਬੱਚੇ, ਰੰਗ ਡਿਜ਼ਾਈਨ ਕਾਫੀ ਮਿਲ ਜਾਣੇ ਆ। 495 ਚ ਲੈ ਜਾਓ 2 2 3 3 35 3500 ਵਾਲੇ ਸੂਟ।
ਸੋ ਬਿਲਕੁਲ ਜੀ, ਨਾਲ ਬਾਈ ਜੀ ਪਾਰਟੀ ਵੇਅਰ ਸੂਟਾਂ ਦਾ Nanak Hut ਕੱਪੜਾ ਫੈਕਟਰੀ ਦੇ ਅੰਦਰ 1 ਜੂਨ ਤੋਂ ਕਰਨ ਜਾ ਰਹੇ ਬਹੁਤ ਵੱਡਾ ਧਮਾਕਾ। ਇੱਧਰ ਚੈੱਕ ਕਰੋ, ਲਗਜ਼ਰੀ ਆਰਟੀਕਲ ਹੈ, ਕੋਈ ਵੇਚਦੇ ਆ 5000, ਕੋਈ ਵੇਚਦੇ ਆ 6000। Nanak Hut ਦੇ ਅੰਦਰ ਭਾਜੀ 6-7000 ਵਾਲਾ ਸੂਟ 15-1500 ਰੁਪਿਆ, 395, 495, 495। ਵੱਡੀ ਸੇਲ, ਪਿਓਰ ਮਸਲੀਨ ਦੇ ਸੂਟ ਰਹਿਣਗੇ, designer suits ਰਹਿਣਗੇ, ਲਗਜ਼ਰੀ ਆਰਟੀਕਲ ਰਹਿਣਗੇ। ਲੁੱਟ ਲਓ ਮੇਲਾ, ਕਿਉਂਕਿ ਹਰ ਸੂਟ ਦੇ ਉੱਤੇ 70 ਤੋਂ 80% ਤੱਕ ਡਿਸਕਾਊਂਟ ਚੱਲੇਗਾ Nanak Hut.
ਦੇਖੋ ਜੀ, ਬਾਜ਼ਾਰ ਦਾ 1500 ਰੁਪਈਆ, Nanak Hut ਤੋਂ ਲੈ ਜਾਓ 500 ਰੁਪਏ ਦੇ ਵਿੱਚ। 5-500 ਦੇ ਵਿੱਚ ਕਾਟਨ ਦੇ ਸੂਟ, ਵੱਡੇ ਫਾਇਦੇ, ਹੋਲਸੇਲਰ ਨਾਲੋਂ ਵੀ ਸਸਤੇ। ਜਲੰਧਰ ਕੱਪੜੇ ਦੀ ਫੈਕਟਰੀ। ਦੇਖੋ ਟੌਪ ਦੇ ਲਗਜ਼ਰੀ ਸੂਟ, ਜਿਹੜੇ ਅੱਜ ਕੱਲ ਕੁੜੀਆਂ ਕਹਿੰਦੀਆਂ ਵੀ ਸਾਨੂੰ ਚੁਣਵੇਂ ਚੁਣਵੇਂ ਸੂਟ ਚਾਹੀਦੇ ਆ। ਆਹ ਦੇਖੋ 1200 ਨਹੀਂ, ਸਿਰਫ 600 ਰੁਪਏ ਚ ਦੇ ਰਿਹਾ। ਰੇਟ ਵੀ ਲਿਖ ਲਿਖ ਕੇ ਲਾ ਦੇ, ਕੋਈ ਝੂਠ ਨਹੀਂ, ਕੋਈ ਧੋਖਾ ਨਹੀਂ।
ਸੋ ਬਿਲਕੁਲ ਜੀ, ਨਾਲ ਇੱਧਰ ਚੈੱਕ ਕਰੋ, ਜਿੰਨਾ ਘਰੇ ਹੈਗਾ ਵਿਆਹ ਸ਼ਾਦੀ, ਤੁਹਾਡੇ ਘਰੇ ਵਿਆਹ ਸ਼ਾਦੀ ਹੈਗਾ ਜੁਲਾਈ ਚ, ਅਗਸਤ ਚ, ਸਤੰਬਰ ਚ, ਲੁੱਟ ਲਓ ਮੇਲਾ Nanak Hut Jalandhar ਦਾ ਮੋਰਨੀਆਂ ਵਾਲੇ ਸੂਟਾਂ ਦਾ, ਲੁੱਟ ਲਓ ਮੇਲਾ ਬੁਟੀਕਾਂ ਵਾਲੇ ਸੂਟਾਂ ਦਾ। ਹਰ ਸੂਟ ਦੇ ਉੱਪਰ ਵੱਡਾ ਡਿਸਕਾਊਂਟ ਭੈਣੋ ਤੁਹਾਨੂੰ ਮਿਲ ਜਾਣਾ, ਕੋਈ ਪੁਰਾਣੀ ਵੈਰਾਈਟੀ ਨਹੀਂ ਮਿਲਣੀ ਬਾਈ ਜੀ। ਇੱਥੇ ਕੋਈ ਲੀਰਾਂ ਨਹੀਂ ਮਿਲਣੀਆਂ 100-100 ਵਾਲੀਆਂ, 2-200 ਵਾਲੀਆਂ, ਇੱਥੇ ਲਗਜ਼ਰੀ ਸੂਟ ਮਿਲਣੇ ਆ 5-5, 6-6, 8-8 ਹਜ਼ਾਰ ਵਾਲੇ ਅੱਧੋ ਅੱਧ ਰੇਟਾਂ ਤੇ।
ਦੇਖੋ ਜੀ, ਕੋਈ ਮੰਗਦਾ 3500, ਕੋਈ ਮੰਗਦਾ 4000, ਸਿਰਫ 2000 ਰੁਪਏ ਦੇ ਵਿੱਚ ਸੂਟ, 2000 ਰੁਪਏ ਦਾ ਸੂਟ ਦੇ ਰਹੇ ਆ। ਕੱਪੜੇ ਦੀ ਫੈਕਟਰੀ 'ਚ ਲੈ ਕੇ ਆਏ ਆ, ਕੱਪੜਾ ਸਸਤਾ ਦੇ ਰਹੇ ਆ, ਦੇ ਲਗਜ਼ਰੀ ਰਹੇ ਆ। ਬ੍ਰੋਕਰ ਦੇ ਸੂਟ ਲੈਣੇ ਆ ਤੇ ਲੈ ਜਾਓ, ਔਰਗੰਜ਼ਾ ਲੈ ਜਾਓ। ਵਿਆਹ ਸ਼ਾਦੀ ਦਾਜ ਬੀੜ ਦਾ ਕੱਪੜਾ ਜਿਹੜਾ ਬਾਜ਼ਾਰ ਤੁਸੀਂ 50,000 ਦਾ ਲੈਣਾ, ਇੱਥੋਂ ਲੈ ਜਾਓ ਸਿਰਫ 20,000 ਰੁਪਏ 'ਚ।
ਸੋ ਬਿਲਕੁਲ ਜੀ, ਨਾਲ ਤੁਹਾਨੂੰ ਦਿਆਂਗੇ ਡਿਜ਼ਾਈਨਰ ਤੋਂ ਡਿਜ਼ਾਈਨਰ ਸੂਟ, ਕਾਟਨ ਦੇ ਸੂਟ, ਲਗਜ਼ਰੀ ਆਰਟੀਕਲ, 2025-26 ਵਾਲੇ ਆਰਟੀਕਲ, ਹਲਦੀ ਦੇ ਪਾਣ ਨੂੰ ਦਿਆਂਗੇ, ਮਹਿੰਦੀ ਦੇ ਪਾਣ ਨੂੰ ਦਿਆਂਗੇ ਬਾਈ ਜੀ, ਮੋਰਾਂ ਵਾਲੀਆਂ ਸਲਵਾਰਾਂ ਵਾਲੇ, ਮੋਰਾਂ ਵਾਲੇ ਘੇਰਿਆਂ ਵਾਲੇ ਸੂਟ ਦਿਆਂਗੇ। ਹਰ ਸੂਟ ਤੇ ਭੈਣੋ ਮਿਲੇਗਾ ਤੁਹਾਨੂੰ ਇੱਕ ਬਹੁਤ ਵੱਡਾ ਡਿਸਕਾਊਂਟ। ਹੁੰਮ ਹੁਮਾ ਕੇ ਪਹੁੰਚੋ Nanak Hut ਕੱਪੜਾ ਫੈਕਟਰੀ ਜਿਹਦਾ, ਜਿੱਥੇ 1 ਜੂਨ ਤੋਂ ਮੇਲਾ ਚੱਲਣ ਜਾ ਰਿਹਾ ਹੈ। ਐਤਵਾਰ ਵਾਲੇ ਦਿਨ ਪੂਰਾ ਮੇਲਾ ਚੱਲੇਗਾ। ਹਰ ਭੈਣ ਭਰਾ ਦੇ ਹੋਣੇ ਆ ਫਾਇਦੇ, ਹਰ ਸੂਟ ਤੇ ਮਿਲੇਗਾ ਵੱਡਾ ਡਿਸਕਾਊਂਟ, ਚਾਹੇ ਇਦਾਂ ਦੇ ਲਗਜ਼ਰੀ ਆਰਟੀਕਲ ਲੈ ਲਓ ਜੀ।
ਦੇਖੋ ਜੀ, ਰੈਡੀਮੇਡ ਸੂਟ ਵੀ ਦਵਾਂਗੇ ਤੁਹਾਨੂੰ, ਅਨਸਟਿਚ ਵੀ ਦਵਾਂਗੇ ਤੇ ਸੈਮੀ ਸਟਿਚ ਵੀ ਦਵਾਂਗੇ। Semi stitch suit rate check ਕਰ ਲਓ, ਸਿਰਫ 1000 ਰੁਪਏ ਚ, 1000 ਰੁਪਏ ਚ ਦਵਾਂਗੇ। ਰੰਗ ਦੇਖੋ, ਡਿਜ਼ਾਈਨ ਦੇਖੋ, ਟੌਪ ਦੀਆਂ ਚੀਜ਼ਾਂ ਸਿਰਫ Nanak Hut।
ਕੱਪੜੇ ਦੀ ਫੈਕਟਰੀ, Direct ਕੱਪੜੇ ਦੀ ਫੈਕਟਰੀ ਚੋਂ ਲੈ ਜਾਓ ਸਸਤੇ ਰੇਟਾਂ ਦੇ।
ਸੋ ਚੈੱਕ ਕਰੋ, ਭਾਰੇ ਤੋਂ ਭਾਰੇ ਸੂਟ 7-7 ਹਜ਼ਾਰ ਵਾਲੇ, 8-8 ਹਜ਼ਾਰ ਵਾਲੇ ਭੈਣੋ, ਇਹ ਵੀ ਅੱਧੋ ਅੱਧ ਰੇਟਾਂ ਤੇ ਦਿਆਂਗੇ ਤੁਹਾਨੂੰ। ਭਾਰੇ ਤੋਂ ਭਾਰੇ ਸੂਟ, ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲੇ ਸੂਟ, ਲਗਜ਼ਰੀ ਆਰਟੀਕਲ ਭੈਣੋ ਦੇ ਜਾ ਰਹੇ ਹਾਂ। Nanak Hut ਜਲੰਧਰ ਮੇਲੇ ਲੱਗਣ ਜਾ ਰਿਹਾ ਹੈ, ਬਟੀਕਾਂ ਵਾਲੇ ਆਰਟੀਕਲ ਮਿਲਣਗੇ। ਘੇਰੇ ਚੈੱਕ ਕਰੋ ਵੀ, ਗਲੇ ਚੈੱਕ ਕਰੋ ਭੈਣੋ, ਲੰਘਿਆ ਮੇਲਾ ਮੁੜ ਕੇ ਹੱਥ ਨਹੀਂ ਜਿਉਣਾ। ਬਟੀਕਾਂ ਵਾਲੇ ਸੂਟਾਂ ਦਾ ਮੇਲਾ, Nanak Hut ਕੱਪੜਾ ਫੈਕਟਰੀ ਜਲੰਧਰ, ਸੇਲ ਮੇਲਾ ਲੱਗ ਚੁੱਕਾ ਭੈਣਾਂ ਤੇ ਲੁੱਟ ਲਓ ਮੇਲਾ ਭੈਣੋ, ਜਰੂਰ ਪਹੁੰਚੋ Nanak Hut.
ਬਾਰ-ਬਾਰ ਕਹਿ ਰਹੇ ਆ, ਚੈਲੰਜ ਵੀ ਕਰ ਰਹੇ ਆ, ਨਾ ਸਾਡੇ ਵਰਗਾ ਕੱਪੜਾ ਦੇਣਾ ਕਿਸੇ ਨੇ, ਨਾ ਦੇਣੇ ਤੁਹਾਨੂੰ ਇਦਾਂ ਦੇ।
ਸੋ ਜਿਹੜੀਆਂ ਭੈਣਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਜਿਨ੍ਹਾਂ ਨੇ ਬੁਟੀਕ ਖੋਲਣਾ ਹੈ, ਉਹਨਾਂ ਵਾਸਤੇ ਵੀ ਲਗਜ਼ਰੀ ਆਰਟੀਕਲ ਆਣਗੇ ਬਾਈ ਜੀ। ਘੇਰੇ ਚੈੱਕ ਕਰੋ, ਦੁਪੱਟੇ ਚੈੱਕ ਕਰੋ, ਹੈਂਡ ਵਰਕ ਦੇ ਕੰਮ ਚੈੱਕ ਕਰੋ ਤੇ ਬੁਟੀਕਾਂ ਵਾਲੀ ਆਈਟਮਾਂ। ਤੁਹਾਡਾ ਬਜਟ 20-25 ਹਜ਼ਾਰ ਹੈਗਾ, ਤੁਸੀਂ ਘਰੇ ਬੁਟੀਕ ਖੋਲਣੀ ਹੈ, ਨਵੀਂ ਦੁਕਾਨ ਖੋਲਣੀ ਹੈ, ਨਵਾਂ ਕਾਰੋਬਾਰ ਸੈੱਟ ਕਰਨਾ ਹੈ, ਇੱਕ ਵਾਰੀ ਪਹੁੰਚੋ ਭੈਣੋ Nanak Hut ਜਲੰਧਰ। 1 ਜੂਨ ਤੋਂ ਮੇਲੇ ਸ਼ੁਰੂ ਹੋਣ ਜਾ ਰਿਹਾ ਹੈ। ਦੁਪੱਟੇ ਡਿਜ਼ਾਈਨਰ, ਘੇਰੇ ਡਿਜ਼ਾਈਨਰ, ਲਗਜ਼ਰੀ ਫੈਬਰਿਕ, ਹਰ ਸੂਟ ਤੇ ਵੱਡਾ ਡਿਸਕਾਊਂਟ ਤੁਹਾਨੂੰ Nanak Hut ਮਿਲੇਗਾ। ਫੈਕਟਰੀ 'ਚ ਬਣਿਆ ਮਾਲ ਬਾਈ ਜੀ, ਸਿੱਧਾ ਫੈਕਟਰੀ ਰੇਟਾਂ ਤੇ ਦਿਆਂਗੇ।
ਆਹ ਤੁਸੀਂ ਚੈੱਕ ਕਰ ਲਓ। ਦੇਖੋ, ਤੁਸੀਂ ਵੱਡੇ ਵੱਡੇ ਸ਼ੋਰੂਮਾਂ 'ਚ ਜਾਂਦੇ ਹੋ, ਕੋਈ 8000 ਮੰਗਦਾ, ਕੋਈ 8500 ਮੰਗਦਾ, ਮੋਹਾਲੀ ਵਰਗੇ ਵੱਡੇ ਸਟੋਰਾਂ ਦੀ ਗੱਲ ਕਰਦਾ, ਪਰ Nanak Hut ਤੇ ਆ ਜਾਓ, ਇੱਥੇ ਤਿੱਗਣੇ ਤਿੱਗਣੇ ਰੇਟ ਘੱਟ ਕਰਤੇ ਆ। ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ ਲਗਜ਼ਰੀ ਦੁਪੱਟਿਆਂ ਨਾਲ। ਲੋਕ ਇੰਗਲੈਂਡ, ਕੈਨੇਡਾ, ਅਮਰੀਕਾ, ਬਾਈ ਜੀ ਕਿਸੇ ਨੇ ਆਨਲਾਈਨ ਵੀ ਕੱਪੜਾ ਮੰਗਾਉਣਾ, ਉਹਨਾਂ ਨੂੰ ਵੀ ਦੱਸੋ।
ਬਿਲਕੁਲ ਜੀ, ਨੰਬਰ ਭੈਣੋ ਸਕਰੀਨ ਤੇ ਚੱਲ ਰਿਹਾ, ਕਾਲ ਮੈਸੇਜ ਕਰੋ, ਪੂਰੀ ਸਰਵਿਸ ਤੁਹਾਨੂੰ ਮਿਲੇਗੀ Nanak Hut ਦੇ ਅੰਦਰ। ਤੇ ਹਰ ਭੈਣ ਦੇ ਬਾਈ ਜੀ ਫਾਇਦੇ, ਹਰ ਭਰਾ ਦੇ ਫਾਇਦੇ। ਪੰਜ ਸੂਟ ਲੱਕੀ ਡਰਾ ਕਰ ਦੇਣੇ ਅਗਲੀ ਵੀਡੀਓ 'ਚ। ਦੱਬ ਕੇ ਵੀਡੀਓ ਚੱਲਦੀ ਕਰ ਦਿਓ ਸ਼ੇਅਰ, ਸ਼ੇਅਰ ਟੂ ਗਰੁੱਪ ਦਾ। ਸੂਟ ਵੀ ਤੁਹਾਨੂੰ ਕੋਈ 100-100 ਰੁਪਏ ਵਾਲੇ ਗਿਫਟ ਨਹੀਂ ਦੇਣੇ ਭੈਣੋ, 2-2 ਹਜ਼ਾਰ ਵਾਲੇ ਸੂਟ ਤੁਹਾਨੂੰ 1 ਰੁਪਈਆ ਨਹੀਂ ਲੈਣਾ, ਟੋਟਲੀ ਫ੍ਰੀ ਭੈਣਾਂ ਨੂੰ, ਟੋਟਲੀ ਫ੍ਰੀ।
ਸੋ ਲਓ ਜੀ ਦੱਬ ਕੇ, ਸੋ ਲਓ ਜੀ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। ਜਿਹੜਾ ਦੱਬ ਕੇ ਵੀਡੀਓ ਸ਼ੇਅਰ ਕਰੂ, ਉਹਨਾਂ ਭੈਣ ਭਰਾਵਾਂ ਨੂੰ 5 ਸੂਟ, Royal ਲਗਜ਼ਰੀ 5 ਸੂਟ ਬਿਲਕੁਲ ਫ੍ਰੀ ਦੇਵਾਂਗੇ।
ਜੀ ਮਸਲੀਨ ਦੇ ਸੂਟ ਹੈ, ਡਿਜ਼ਾਈਨਰ ਦੁਪੱਟੇ ਹੈ ਭੈਣੋ, ਲਗਜ਼ਰੀ ਆਰਟੀਕਲ ਹੈ, ਹਰ ਭੈਣ ਭਰਾ ਦੇ ਫਾਇਦੇ ਹੈ, ਕਿਉਂਕਿ Nanak Hut ਕੱਪੜਾ ਫੈਕਟਰੀ ਜਲੰਧਰ ਨੇ ਸੇਲ ਲਗਾ ਦਿੱਤੀ ਭੈਣਾਂ ਵਾਸਤੇ, ਜਿੱਥੇ ਪੋਚੇ ਵਰਕ ਮਿਲਨੇ ਆ, ਗੰਗਾ ਦੇ ਸੂਟ ਬਾਈ ਜੀ ਨਾਲ ਮਿਲਨੇ ਆ। ਇੱਧਰ ਚੈੱਕ ਕਰੋ, ਗੰਗਾ ਦਾ ਸੂਟ ਦੇਣਾ ਹੈ। ਲੋਕੀ ਕਹਿੰਦੇ 100 ਵਾਲਾ ਲੈ ਜਾਓ, ਅਸੀਂ ਕਹਿੰਦੇ 3000 ਵਾਲਾ 1000 ਚ ਲੈ ਕੇ ਜਾਓ। ਇੱਧਰ ਚੈੱਕ ਕਰੋ, ਸਾਹਿਬਾ ਦੇ ਸੂਟ ਦਿਆਂਗੇ, ਗੰਗਾ ਦੇ ਦਿਆਂਗੇ। ਆ ਬਾਈ ਜੀ ਰਾਮ ਟੈਕਸ ਦੇ ਸੂਟ, ਇੱਧਰ ਚੈੱਕ ਕਰੋ, ਰਾਮ ਟੈਕਸ ਦੇ ਸੂਟ 70 ਤੋਂ 80% ਡਿਸਕਾਊਂਟ ਤੇ ਲੈ ਜਾਓ।
ਦੇਖੋ ਜੀ, ਠੋਕ ਵਜਾ ਕੇ ਚੈਲੰਜ ਕਰਦੇ ਆ, ਜੋ ਵੈਰਾਈਟੀ ਤੁਹਾਨੂੰ ਗਰਮੀਆਂ ਵਾਲੇ ਸੂਟਾਂ ਦੀ, ਕਾਟਨ ਦੇ ਸੂਟਾਂ ਦੀ, ਮਸਲੀਨ ਦੇ ਸੂਟਾਂ ਦੀ Nanak Hut ਤੋਂ ਮਿਲ ਜਾਣੀ ਆ, ਵੱਡੇ ਵੱਡੇ ਬ੍ਰਾਂਡ ਮਿਲ ਜਾਣੇ ਆ, ਹੋਰ ਕਿਤੋਂ ਨਹੀਂ ਮਿਲਣੇ। ਬਾਜ਼ਾਰ 'ਚ ਰੇਟਾਂ ਨੂੰ ਲੱਗੀ ਅੱਗ, ਪਰ Nanak Hut ਜਲੰਧਰ ਕੱਪੜੇ ਦੀ ਫੈਕਟਰੀ ਨੇ ਕਰਤੇ ਵੱਡੇ ਫਾਇਦੇ। ਕੌਡੀਆਂ ਦੇ ਭਾਅ ਕੱਪੜਾ ਕਰਤਾ, ਕੌਡੀਆਂ ਦੇ ਭਾਅ।
ਗਰਮੀਆਂ ਦੇ ਵਿੱਚ ਲਾਤੀ ਠੰਡੀ ਠੰਡੀ ਸੇਲ, ਚੱਕ ਲੋ ਚੱਕ, ਵੱਡੇ ਫਾਇਦੇ ਕਰਾਂਗੇ।
ਸੋ 1-1000 ਰੁਪਿਆ ਰੇਂਜਾਂ 'ਚ ਬਾਈ ਜੀ ਰਾਮਟੈਕਸ ਦੇ ਸੂਟ ਸ਼ੁਰੂ ਕਰ ਦਿੱਤੇ Nanak Hut Jalandhar ਨੇ ਓਪਨ ਚੈਲੰਜ ਦੇ ਨਾਲ। ਇਧਰ ਬ੍ਰਾਂਡ ਚੈੱਕ ਕਰ ਲਓ ਬਾਈ ਜੀ, ਬ੍ਰਾਂਡ ਚੈੱਕ ਕਰ ਲਓ। 1-1000 ਰੁਪਿਆ ਰੇਂਜਾਂ 'ਚ ਰਾਮਟੈਕਸ ਦੇ ਸੂਟ ਦੇਾਂਗੇ, ਓਰੀਜਨਲ ਸੂਟ ਦੇਾਂਗੇ, ਜਿਨ੍ਹਾਂ 'ਚ ਬੋਟਮਾ ਵਰਕ ਵੀ ਤੁਹਾਨੂੰ ਦੇਾਂਗੇ, ਡਿਜੀਟਲ ਦੁਪੱਟੇ ਦੇਾਂਗੇ, ਕਢਾਈਆਂ ਵਾਲੇ ਸੂਟ ਨਾ ਕੋਈ ਦੇਗਾ ਨਾ ਕਿਤੋਂ ਮਿਲੇਗਾ। ਓਪਨ ਚੈਲੰਜ ਦੇ ਨਾਲ 1 ਜੂਨ ਤੋਂ ਚੱਲੇਗਾ ਮੇਲਾ ਤੇ ਨਾਲ ਦਿਆਂਗੇ ਭੈਣਾਂ ਨੂੰ ਬੁਟੀਕਾਂ ਵਾਲੇ ਇਦਾਂ ਦੇ ਸੂਟ। ਭੈਣੋ ਹੁਮ ਹਮਾ ਕੇ ਪਹੁੰਚੋ।
ਵਿਆਹ ਸ਼ਾਦੀ ਸ਼ਗਨ ਵਾਲੇ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ।
ਹੱਥ ਭਰੇ ਵਾਲੇ ਸੂਟ ਬਾਈ ਜੀ, ਹੱਥ ਭਰੇ ਵਾਲੇ ਸੂਟ ਚਾਚੀਆਂ ਨੂੰ ਦਿਓ, ਮਾਮੀਆਂ ਨੂੰ ਦਿਓ, ਆ ਭੂਆ ਮਾਸੀਆਂ ਨੂੰ ਦੇ ਦਿਓ। ਲੁੱਟ ਲਓ ਮੇਲਾ, ਕਿਉਂਕਿ Nanak Hut Jalandhar ਨੇ ਥੋੜੇ ਦਿਨਾਂ ਦੀ ਲਾਤੀ ਸੇਲ। ਬਨਾਰਸੀ ਸੂਟ ਮਿਲਣਗੇ, ਗੰਗਾ ਦੇ ਸੂਟ ਮਿਲਣਗੇ, ਸਾਹਿਬਾ ਦੇ ਸੂਟ ਮਿਲਣਗੇ, ਕਾਂਜੀਵਰਮ ਦੇ ਮਿਲਣਗੇ, ਅਖੀਰ ਖੁਆਬ ਦੇ ਮਿਲਣਗੇ। ਭਾਜੀ ਹਰ ਸੂਟ ਤੇ ਭੈਣਾਂ ਦਾ ਫਾਇਦਾ, ਹਰ ਸੂਟ ਬੁਟੀਕਾਂ ਵਾਲਾ ਦੇਣਾ। ਇੱਧਰ ਚੈੱਕ ਕਰੋ, ਬੁਟੀਕਾਂ ਵਾਲੇ ਆਰਟੀਕਲ ਦੇਣੇ ਆ, ਥ੍ਰੈਡ ਦੇ ਕੰਮ ਦੇਣੇ ਆ, ਨਵੇਂ ਕੱਪੜੇ ਦੇਣੇ ਨੇ। ਸਟਾਕ ਚੈੱਕ ਬਾਈ ਜੀ ਕਰਾ ਦਿਓ, ਟਰੱਕਾਂ ਭਰ ਭਰ ਕੇ ਮਾਲ, ਕੰਟੇਨਰਾਂ ਦੇ ਕੰਟੇਨਰ ਮਾਲ। ਇੱਧਰ ਬਾਈ ਜੀ ਤਿਆਰੀਆਂ ਪੂਰੀਆਂ ਚੱਲ ਰਹੀਆਂ ਸੇਲ ਦੀਆਂ। 1 ਜੂਨ ਤੋਂ ਮੇਲਾ ਸ਼ੁਰੂ ਹੋ ਜਾ ਰਿਹਾ, ਹੁਮ ਹਮਾ ਕੇ ਤੁਸੀਂ ਪਹੁੰਚਣਾ Nanak Hut ਕੱਪੜਾ ਫੈਕਟਰੀ। ਇੱਧਰ ਵੀਡੀਓ ਦੱਬ ਕੇ ਕਰਨੀ ਹੈ ਸ਼ੇਅਰ ਬਾਈ ਜੀ।
ਭਾਰੇ ਭਾਰੇ ਸੂਟ, ਭਾਰੇ ਭਾਰੇ ਸੂਟ ਵੀ ਕਰਤੇ ਕੌਡੀਆਂ ਦੇ ਭਾਅ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ, ਸੇਲ ਦਾ ਵੱਡਾ ਫਾਇਦਾ। ਆ ਦੇਖੋ ਜਾਲ ਬਣੇ 15 15, 10 10 ਹਜ਼ਾਰ, 12 12 ਹਜ਼ਾਰ ਵਾਲੇ ਸੂਟ ਵੀ ਲੈ ਜਾਓ 4-4 ਹਜ਼ਾਰ ਚ, 5-5 ਹਜ਼ਾਰ ਚ, 6-6 ਹਜ਼ਾਰ ਚ। ਇੱਕ ਇੱਕ ਸੂਟ ਪਿੱਛੇ ਤੁਹਾਡਾ 5-5 ਹਜ਼ਾਰ ਰੁਪਇਆ ਬਚਾ ਲੈਣਾ। ਜਲੰਧਰ Nanak Hut ਕੱਪੜੇ ਦੀ ਫੈਕਟਰੀ ਤੇ ਆ ਜਾਓ। ਬਾਰ-ਬਾਰ ਕਹਿੰਦੇ ਆ, ਕਿਤੇ ਜਾਣ ਦੀ ਲੋੜ ਨਹੀਂ। ਖੁੱਲੀ ਡੁੱਲੀ ਪਾਰਕਿੰਗ, ਪੜ੍ਹਿਆ ਲਿਖਿਆ ਸਟਾਫ, ਏਸੀ ਦੀ ਸੁਵਿਧਾ ਫੁੱਲ, ਚਾਹ ਪਾਣੀ ਪੂਰਾ ਤੇ ਫਾਇਦੇ ਬਹੁਤ ਵੱਡੇ। ਆ ਦੇਖੋ ਬਾਈ, ਭਾਰੇ ਭਾਰੇ ਸੂਟਾਂ 'ਚ ਬੜਾ ਫਰਕ ਆ।
ਬਿਲਕੁਲ ਬਾਈ ਜੀ, ਭੈਣਾਂ ਕਹਿੰਦੀਆਂ ਕੱਲਾ ਗਲਾ ਚਾਹੀਦਾ, ਡਿਜੀਟਲ ਸੂਟ ਹੋਏ, ਪ੍ਰਿੰਟ ਦੁਪੱਟਾ ਹੋਏ, ਸਾਰੀਆਂ ਮਨੋਕਾਮਨਾ Nanak Hut Jalandhar ਨੇ ਕੱਲੇ ਨਹੀਂ ਪੂਰੀਆਂ ਕਰ ਦੇਣੀਆਂ, ਕਿਉਂਕਿ ਬਾਬੇ ਨਾਨਕ ਦਾ ਘਰ Nanak Hut ਪਹੁੰਚੋ। ਹੈਂਡ ਵਰਕ ਦੇ ਕੰਮ ਲੈਣੇ ਆ, ਡਿਜੀਟਲ ਡਿਜ਼ਾਈਨਰ ਦੁਪੱਟੇ ਲੈਣੇ ਆ। ਭੈਣੋ 1 ਜੂਨ ਡੇਟ ਨੋਟ ਕਰ ਲਓ, ਐਤਵਾਰ ਵਾਲੇ ਦਿਨ ਤੋਂ ਸੇਲ ਲੱਗਣ ਜਾ ਰਹੀ ਹੈ Nanak Hut ਕੱਪੜਾ ਫੈਕਟਰੀ ਦੇ ਅੰਦਰ। ਆ ਸਾਰਾ ਸਟਾਕ ਬਾਈ ਜੀ ਆਪਾਂ ਮੇਲੇ 'ਚ ਭੈਣਾਂ ਨੂੰ ਦੇ ਦੇਣਾ, ਚਾਹੇ ਇਹਦੇ ਨਾਲ ਦੇ ਲਗਜ਼ਰੀ ਆਰਟੀਕਲ ਲੈ ਲਓ, ਇਦਾਂ ਦੇ ਨਵੇਂ ਤੋਂ ਨਵੇਂ ਮਾਲ ਲੈ ਲਓ। ਹਰ ਸੂਟ ਦੇ ਉੱਤੇ ਵੱਡੀ ਸੇਲ 50 ਤੋਂ 70%, ਚਾਹੇ ਗੋਟਾ ਪੱਟੀ ਦੇ ਡਿਜ਼ਾਈਨ ਲੈ ਲਓ ਭਾਜੀ, ਹਰ ਸੂਟ ਤੇ ਫਾਇਦਾ ਭੈਣਾਂ ਨੂੰ ਆਪਾਂ ਕਰ ਦੇਣਾ ਹੈ ਜੀ।
ਸੋ ਬਾਈ ਜੀ, ਨਾ ਇੱਧਰ ਜਾਣ ਦੀ ਲੋੜ, ਨਾ ਇੱਧਰ ਜਾਣ ਦੀ ਲੋੜ, ਸਿੱਧੇ Direct Nanak Hut। ਲੋਕ ਪਠਾਨਕੋਟ ਤੋਂ ਵੀ ਆ ਰਹੇ ਆ, ਲੋਕ ਬਠਿੰਡੇ ਤੋਂ ਵੀ ਆ ਰਹੇ ਆ, ਲੋਕ ਰਾਜਸਥਾਨ ਤੋਂ ਵੀ ਆ ਰਹੇ ਆ, ਲੋਕ ਹਰਿਆਣਾ ਤੋਂ ਵੀ ਆ ਰਹੇ ਆ, ਜੰਮੂ ਤੋਂ ਆ ਰਹੇ ਆ। ਤੁਸੀਂ ਵੀ ਆ ਜਾਓ, ਸਾਰਾ ਜਲੰਧਰ ਸ਼ਹਿਰ, ਸਾਰਿਆਂ ਨੂੰ ਖੁੱਲਾ ਸੱਦਾ, Nanak Hut Jalandhar ਕੱਪੜੇ ਦੀ ਫੈਕਟਰੀ। ਬਾਈ ਜੀ, ਸੌਖਾ ਜਿਹਾ ਐਡਰੈਸ ਜ਼ਰੂਰ ਸਮਝਾ ਦਿਓ।
ਬਿਲਕੁਲ ਜੀ, Kapurthala Road, ਬਾਬਾ ਬੁੱਢਾ ਪੁਲ ਤੋਂ ਪੁਰਾਣਾ 120 ਫੁੱਟੀ ਰੋਡ। ਨੰਬਰ ਤੁਹਾਡੀ ਸਕਰੀਨ ਤੇ ਚੱਲ ਰਿਹਾ, ਕਾਲ ਕਰੋ, ਮੈਸੇਜ ਕਰੋ, ਲੋਕੇਸ਼ਨ ਆਪਣੇ ਆਪ ਆ ਜਾਏਗੀ।
ਇੱਕ ਵਾਰੀ ਭੈਣ ਭਰਾਵੋ ਜ਼ਰੂਰ ਪਹੁੰਚੋ, ਅਗਰ ਵੱਡਾ ਫਾਇਦਾ ਕਰਾਉਣਾ ਹੈ, ਪੈਸੇ ਖਰਚਣੇ ਘੱਟ, ਕੁਆਲਿਟੀ ਲੈਣੀ ਵਧੀਆ, ਪਹੁੰਚੋ ਸਿੱਧਾ Nanak Hut.
ਸੋ ਪੂਰਾ ਪੰਜਾਬ ਉਡੀਕ ਕਰ ਰਿਹਾ, ਕਿਉਂਕਿ Nanak Hut ਕੱਪੜੇ ਦੀ ਫੈਕਟਰੀ ਨੇ ਦਰਵਾਜ਼ੇ ਖੋਲ ਦਿੱਤੇ ਆ। ਸੱਚਾ ਸੁੱਚਾ ਕੰਮ, ਕੱਪੜੇ ਦੀ ਕੁਆਲਿਟੀ ਸੁਪਰ, ਰੇਟ ਕੌਡੀਆਂ ਦੇ ਭਾਅ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.